ਮੁੰਡੇ ਨੇ ਫਰਨੈਲ ਪੀ ਕੇ ਕੁੜੀ ਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਕਿ ਆਪਣੀ ਵਿਆਹਤਾ ਜ਼ਿੰਦਗੀ ਨੂੰ ਛੱਡ ਕੇ ਮੇਰੇ ਨਾਲ ਆ।
ਦੇਖੋ, ਉਹ ਮੈਨੂੰ ਕਹਿੰਦਾ ਸੀ ਕਿ ਮੇਰੇ ਨਾਲ ਵਿਆਹ ਕਰ, ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰੇਂਗੇ ਮੈਂ ਤੇਰੀ ਸੋਸ਼ਲ ਮੀਡੀਆ 'ਤੇ ਇਹ ਫੋਟੋਆਂ ਵਾਇਰਲ ਕਰ ਦੇਣੀਆਂ ਵਾ। ਮੈਨੂੰ ਬਲੈਕਮੇਲ ਕਰਦਾ ਰਿਹਾ ਵੀ ਮੈਂ ਤੇਰੀਆਂ ਫੋਟੋਆਂ ਵਾਇਰਲ ਕਰ ਦੇਣੀਆਂ ਵਾ, ਤੂੰ ਆਪਣੇ ਹਸਬੈਂਡ ਕੋਲ ਡਿਵੋਰਸ ਲੈ ਕੇ ਮੇਰੇ ਨਾਲ ਵਿਆਹ।
ਹੁਣ ਤੁਸੀਂ ਵਿਆਹੇ ਹੈਗੇ ਜੇ?
ਹਾਂਜੀ, ਮੈਂ ਵਿਆਹ। ਉਹਦੀ ਗਲਤ ਨਿਗਾਹ ਸੀ ਮੇਰੇ 'ਤੇ। ਉਹ ਗਲਤ ਨਿਗਾਹ ਇੰਨੀ ਜ਼ਿਆਦਾ ਉਹਦੇ 'ਤੇ ਉੱਪਰ ਹੋ ਗਈ ਕਿ ਉਹਨੂੰ ਹੁਣ ਇਸ ਟਾਈਮ ਇਹੀ ਲੱਗੀ ਜਾਂਦਾ ਵੀ ਮੇਰੇ ਨਾਲ ਇਹ ਆਪਣੇ ਘਰ ਵਾਲੇ ਨੂੰ ਡਿਵੋਰਸ ਦੇ ਕੇ ਮੇਰੇ ਨਾਲ ਵਿਆਹ ਕਰਾਏਗੀ, ਪਰ ਇੱਦਾਂ ਨਹੀਂ ਹੋਣਾ। ਹਸਬੈਂਡ ਨੇ ਵੀ ਕਿਹਾ ਸੀ ਉਹਨੂੰ ਬਈ ਜੋ ਵੀ ਹੈ ਤੁਸੀਂ ਫਰੈਂਡ ਸਰਕਲ 'ਚ ਹੀ ਪੜ੍ਹਦੇ ਰਹੇ, ਠੀਕ ਹੈ, ਕੋਈ ਗੱਲ ਨਹੀਂ, ਪਰ ਉਹ ਹੁਣ ਮੇਰੀ ਵਾਈਫ ਹੈ, ਵੀ ਇੱਦਾਂ ਨਾ ਕਰ ਤੂੰ, ਬਲੈਕਮੇਲ ਇੱਦਾਂ ਨਾ ਕਰ। ਮੇਰਾ ਨਾਮ ਹੈ ਜੋਤੀ।
ਥੋੜ੍ਹਾ ਉੱਚਾ।
ਮੇਰਾ ਨਾਮ ਜੋਤੀ ਹੈ।
ਹਾਂਜੀ।
ਅਤੇ ਇਹ ਮੁੰਡੇ ਨੇ ਮੇਰੀਆਂ ਫੋਟੋਆਂ ਵਾਇਰਲ ਕੀਤੀਆਂ ਹੋਈਆਂ ਵਾ ਅਤੇ ਪੁਲਿਸ ਪ੍ਰਸ਼ਾਸਨ ਇਸ ਗੱਲ ਦੇ ਵਿੱਚ ਮਤਲਬ ਇਹਨਾਂ ਨੂੰ ਇਨਸਾਫ ਨਹੀਂ ਦਵਾ ਰਹੀ। ਉਹ ਇਸ ਟਾਈਮ 'ਤੇ ਉਹਨਾਂ ਨੂੰ ਗ੍ਰਿਫਤਾਰ।
ਮੁੰਡੇ ਨੇ ਤੁਹਾਡੀਆਂ ਫੋਟੋਆਂ ਵਾਇਰਲ ਕਿਉਂ ਕੀਤੀਆਂ?
ਦੇਖੋ, ਉਹ ਮੈਨੂੰ ਕਹਿੰਦਾ ਸੀ ਕਿ ਮੇਰੇ ਨਾਲ ਵਿਆਹ ਕਰ, ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰੇਂਗੇ ਮੈਂ ਤੇਰੀ ਸੋਸ਼ਲ ਮੀਡੀਆ 'ਤੇ ਇਹ ਫੋਟੋਆਂ ਵਾਇਰਲ ਕਰ ਦੇਣੀਆਂ ਵਾ। ਮੈਨੂੰ ਬਲੈਕਮੇਲ ਕਰਦਾ ਰਿਹਾ ਵੀ ਮੈਂ ਤੇਰੀਆਂ ਫੋਟੋਆਂ ਵਾਇਰਲ ਕਰ ਦੇਣੀਆਂ ਵਾ, ਤੂੰ ਆਪਣੇ ਹਸਬੈਂਡ ਕੋਲ ਡਿਵੋਰਸ ਲੈ ਕੇ ਮੇਰੇ ਨਾਲ ਵਿਆਹ।
ਹੁਣ ਤੁਸੀਂ ਵਿਆਹੇ ਹੈਗੇ ਜੇ?
ਹਾਂਜੀ, ਮੈਂ ਵਿਆਹੀ ਹਾਂ।
ਤੇ ਉਹ ਲੜਕਾ ਵਿਆਹ ਤੋਂ ਪਹਿਲਾਂ ਤਾਂ ਤੁਹਾਡੇ ਪਿੱਛੇ ਪਿਆ ਹੋਇਆ ਕਿ ਵਿਆਹ ਤੋਂ ਬਾਅਦ?
ਵਿਆਹ ਤੋਂ ਬਾਅਦ ਦਾ ਜੀ।
ਠੀਕ ਹੈ।
ਸਕੂਲ ਦੇ ਵਿੱਚ ਜਦੋਂ ਤੁਹਾਡਾ ਵਿਆਹ, ਉਸ ਤੋਂ ਬਾਅਦ ਇਹਨੇ ਫੋਟੋਆਂ ਵਾਇਰਲ ਕੀਤੀਆਂ?
ਸਕੂਲ।
ਨਹੀਂ, ਆ ਹੁਣ ਜੇ ਵਾਇਰਲ ਕੀਤੀਆਂ ਵਾ, ਮੇਰੀ ਮੈਰਿਜ ਨੂੰ 4 ਸਾਲ ਹੋ ਚੱਲੇ ਆ। ਮੇਰੀ ਮੈਰਿਜ ਨੂੰ 4 ਸਾਲ ਹੋ ਚੱਲੇ ਜੇ, ਅਤੇ ਹੁਣ ਉਹ ਮੈਨੂੰ ਇਹ ਮੇਰੀਆਂ ਫੋਟੋਆਂ ਦਿਖਾ ਕੇ ਮੈਨੂੰ ਕਹਿੰਦਾ ਪਿਆ ਮੈਂ ਤੇਰੀਆਂ ਫੋਟੋਆਂ ਵਾਇਰਲ ਕਰ ਦੇਣੀਆਂ ਵਾ ਜੇ ਤੂੰ ਮੇਰੇ ਨਾਲ ਵਿਆਹ ਨਾ ਕਰਾਇਆ, ਡਿਵੋਰਸ ਦੇ ਕੇ ਆਪਣੇ ਹਸਬੈਂਡ ਨੂੰ ਅਤੇ ਡਿਵੋਰਸ ਦੇ ਕੇ ਮੇਰੇ ਨਾਲ ਵਿਆਹ ਕਰਾ।
ਉਹ ਇਹੋ ਜਿਹੀ ਮਨਸ਼ਾ ਕਿਉਂ ਰੱਖਦਾ ਤੁਹਾਡੇ ਨਾਲ?
ਉਹਦੀ ਗਲਤ ਨਿਗਾਹ ਸੀ ਮੇਰੇ 'ਤੇ। ਉਹ ਗਲਤ ਨਿਗਾਹ ਇੰਨੀ ਜ਼ਿਆਦਾ ਉਹਦੇ 'ਤੇ ਉੱਪਰ ਹੋ ਗਈ ਕਿ ਉਹਨੂੰ ਹੁਣ ਇਸ ਟਾਈਮ ਇਹੀ ਲੱਗੀ ਜਾਂਦਾ ਵੀ ਮੇਰੇ ਨਾਲ ਇਹ ਆਪਣੇ ਘਰ ਵਾਲੇ ਨੂੰ ਡਿਵੋਰਸ ਦੇ ਕੇ ਮੇਰੇ ਨਾਲ ਵਿਆਹ ਕਰਾਏਗੀ, ਪਰ ਇੱਦਾਂ ਨਹੀਂ ਹੋਣਾ। ਮੈਂ ਆਪਣੀ ਮੈਰਿਡ ਲਾਈਫ ਵਿੱਚ ਬੜੀ ਖੁਸ਼ਹਾਲ ਹਾਂ। ਮੈਂ ਆਪਣੀ ਸ਼ਾਦੀਸ਼ੁਦਾ ਬੜੀ ਅੱਛੇ ਤਰੀਕੇ ਨਾਲ ਬਤੀਤ ਕਰਦੀ ਪਈ ਹਾਂ, ਪਰ ਉਹਦੀ ਗੰਦੀ ਨਿਗਾਹ ਇੰਨੀ ਹੀ ਮੇਰੇ 'ਤੇ ਕਿ ਉਹ ਹੁਣ ਤੱਕ ਮੇਰੇ 'ਤੇ ਮੈਨੂੰ ਬਲੈਕਮੇਲ ਕਰਕੇ ਇੱਥੇ ਤੱਕ ਕਹਿਣ ਦਿਆ ਵਾ ਕਿ ਮੈਂ ਤੇਰੀਆਂ ਫੋਟੋਆਂ ਪਾ ਦੇਣੀਆਂ ਵਾ, ਜਾਂ ਮੇਰੇ ਘਰਦਿਆਂ ਨੂੰ ਵੀ ਕਹਿ ਰਿਹਾ ਵਾ ਕਿ ਬਈ ਉਹਨੂੰ ਮੈਂ ਮਾਰ ਦੇਣਾ ਵਾ, ਤੁਹਾਡੇ ਮੇਰੇ ਹਸਬੈਂਡ ਨੂੰ ਕਹਿ ਰਿਹਾ ਵਾ ਮੈਂ ਮਾਰ ਦੇਣਾ, ਮੇਰੀ ਫੈਮਿਲੀ ਨੂੰ ਵੀ ਪਰੇਸ਼ਾਨ ਕਰ ਰਿਹਾ ਵਾ। ਮੇਰੀ ਫੈਮਿਲੀ ਨੇ ਬੜੀ ਉਹਦੀ ਤਰਲੇ ਕੀਤੇ ਸੀ ਕਿ ਬਈ ਤੂੰ ਇੱਦਾਂ ਨਾ ਕਰ, ਸਾਡੇ ਘਰ ਦੀ ਇੱਜ਼ਤ ਹੈ, ਤੂੰ ਇੱਦਾਂ ਸਾਡੀ ਇੱਜ਼ਤ ਨਾ ਖਰਾਬ। ਉਹ ਉਸ ਮੁੰਡੇ ਨੇ ਤਾਂ ਵੀ ਨਹੀਂ, ਮੇਰੇ ਹਸਬੈਂਡ ਨੇ ਵੀ ਕਿਹਾ ਸੀ ਉਹਨੂੰ ਬਈ ਜੋ ਵੀ ਹੈ ਤੁਸੀਂ ਫਰੈਂਡ ਸਰਕਲ 'ਚ ਹੀ ਪੜ੍ਹਦੇ ਰਹੇ, ਠੀਕ ਹੈ, ਕੋਈ ਗੱਲ ਨਹੀਂ, ਪਰ ਉਹ ਹੁਣ ਮੇਰੀ ਵਾਈਫ ਹੈ, ਵੀ ਇੱਦਾਂ ਨਾ ਕਰ ਤੂੰ, ਬਲੈਕਮੇਲ ਇੱਦਾਂ ਨਾ ਕਰ ਤੂੰ ਹਾਂਜੀ, ਮੈਂ 4 ਤਰੀਕ ਦੀ ਕੰਪਲੇਂਟ ਕੀਤੀ ਹੋਈ ਹੈ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਇਸ ਬਾਰੇ? ਪੁਲਿਸ ਨੇ ਕੀ ਕਾਰਵਾਈ ਕੀਤੀ?
ਕਾਰਵਾਈ ਬਿਲਕੁਲ ਨਹੀਂ ਕੀਤੀ ਉਹਨਾਂ ਨੇ। ਜਿਹੜੀਆਂ ਬਣਦੀਆਂ ਧਾਰਾਵਾਂ ਉਹਦੇ 'ਤੇ ਲੜਕੇ 'ਤੇ ਲਗਾਈਆਂ ਨੇ। 1.5 ਮਹੀਨਾ ਹੋ ਚੱਲਾ ਜੇ ਇਸ ਗੱਲ ਨੂੰ। ਦੇਖੋ, ਅਸੀਂ ਜੇ ਮੈਂ ਸਮਾਜ ਦੀ ਧੀ ਹਾਂ, ਵੇਖੋ ਮੈਨੂੰ ਕਿੱਥੇ ਮੈਂ ਆਪਣਾ ਇਨਸਾਫ ਦਿਵਾਉਣ ਲਈ ਵੇਖੋ ਮੈਨੂੰ ਸੜਕਾਂ 'ਤੇ ਰੁਲਣਾ ਪੈਣ ਦਿਆ ਵਾ, ਹੈ ਨਾ, ਅਤੇ ਵੇਖੋ ਕਿੱਥੇ ਕਿੱਥੇ ਧੱਕੇ ਖਾਣੇ ਪੈਂਦੇ ਆ, ਹੈ ਨਾ। ਅਤੇ ਜੇ ਸਮਾਜ ਦੀ ਧੀ ਨੂੰ ਇਨਸਾਫ ਨਹੀਂ ਮਿਲਣਾ ਤਾਂ ਫਿਰ ਸਰਕਾਰ ਦਾ ਕੀ ਫਾਇਦਾ ਵਾ?
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਸੀ? ਕਿੰਨੀ ਦੇਰ ਤੁਹਾਡੇ ਨਾਲ ਉਹਨੇ ਸਕੂਲ 'ਚ ਕੰਮ?
ਦੇਖੋ, ਤਰਨ ਤਾਰਨ ਦਾ ਮੁੰਡਾ ਰਹਿਣ ਵਾਲਾ ਸੀ ਅਤੇ 2 ਸਾਲ।
ਅੱਛਾ ਜੀ।
ਤੁਹਾਡੇ ਪਿੰਡ ਦਾ ਹੀ?
ਹਾਂਜੀ, ਕਿਰਾਏ 'ਤੇ ਹੀ, ਪਤਾ ਨਹੀਂ ਕਿੱਥੇ ਰਹਿੰਦੇ ਕਿੱਥੇ ਨਹੀਂ।
ਤਰਨ ਤਾਰਨ ਦਾ ਪਿੰਡ ਲਾਗੇ। ਕਿਰਾਇਆਂ ਤੇ ਕਰਨ ਡਿਆ।
ਫਿਲਹਾਲ ਉਹਦਾ ਟਿਕਾਣਾ ਜਿਹੜਾ ਸੀ ਤਰਨ ਤਾਰਨ ਦਾ ਸੀ।
ਕਿੰਨੀ ਦੇਰ ਤੁਹਾਡੀ ਸਕੂਲ ਦੇ ਵਿੱਚ ਤੁਹਾਡੇ ਨਾਲ ਸਟੱਡੀ ਕੀਤੀ?
2 ਸਾਲ ਜੀ।
ਠੀਕ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੀ ਕਰਦੀ ਹਾਂ ਕਿ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ, ਉਹ ਮੁੰਡੇ ਦੇ ਕੜੀ ਤੇ ਕੜੀ ਸਜ਼ਾ ਹੋਵੇ ਕਿ ਜਿਹੜੇ ਅੱਜ ਉਹਨੇ ਮੇਰੇ ਨਾਲ ਇਹ ਕੁਝ ਕੀਤਾ ਵਾ, ਕੱਲ੍ਹ ਨੂੰ ਕਿਸੇ ਹੋਰ ਦੇ ਧੀ ਭੈਣ ਨਾਲ ਵੀ ਕਰੂਗਾ। ਤੇ ਜੇ ਮੈਨੂੰ ਨਹੀਂ ਇਨਸਾਫ ਦਿਵਾਇਆ ਜਾਊਗਾ ਤੇ ਫਿਰ ਦੇਸ਼ ਦੀ ਧੀ ਭੈਣ ਨੂੰ ਕੀ ਇਨਸਾਫ ਦਿਵਾਇਆ ਜਾਊਗਾ?
ਤੁਹਾਨੂੰ ਕੀ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਢਿੱਲ ਵਰਤਦੀ ਪਈ?
ਪੁਲਿਸ ਪ੍ਰਸ਼ਾਸਨ ਮੈਨੂੰ ਤਾਂ ਲੱਗਦਾ ਪਿਆ ਕਿ ਵੀ ਉਹਨਾਂ ਰਿਸ਼ਵਤ ਲਿੱਤੀ ਹੋਊਗੀ ਜਾਂ ਡੀਐਸਪੀ ਨੇ। ਦੇਖੋ, ਐਸਐਸਪੀ ਨੇ ਵੀ ਕਹਿ ਦਿੱਤਾ ਹੋਇਆ ਜੋ ਕਾਰਵਾਈ ਬਣਦੀ ਹੈ ਤਾਂ ਉਹਦੇ 'ਤੇ ਲਗਾਓ, ਤੁਸੀਂ ਲੜਕੀ ਨੂੰ ਅਰੈਸਟ ਕਰੋ। ਫਿਰ ਡੀਐਸਪੀ ਅਰੈਸਟ ਕਿਉਂ ਨਹੀਂ ਕਰਦਾ ਪਿਆ? ਫਿਰ ਇੱਥੋਂ ਇਹੀ ਵੀ ਲੱਗਦਾ ਵਾ ਕਿ ਰਿਸ਼ਵਤ ਲਿੱਤੀ ਹੈ। ਜੇ ਅਸੀਂ ਗਰੀਬ ਹੈ ਤੇ ਸਾਡੇ ਕੋਲ ਜੇ ਪੈਸੇ ਨਹੀਂ ਦਿੱਤੇ ਜਾਂਦੇ ਜੇ ਕਿਸੇ ਵੀ ਗੱਲ ਤੋਂ, ਜੇ ਇਹਦਾ ਮਤਲਬ ਇਹ ਥੋੜ੍ਹੀ ਨਾ ਕਿ ਵੀ ਤੁਸੀਂ ਰਿਸ਼ਵਤ ਖਾਈ ਜਾਓਗੇ ਇਨਸਾਫ ਦੇਣ ਦੇ ਬਦਲੇ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਮੈਂ ਇਹੀ ਕਹੂੰਗੀ ਕਿ ਵੀ ਮੈਂ ਆਪਣੇ ਆਪ ਨੂੰ ਕੁਝ ਕਰ ਲਿਆ ਜਾਂ ਮੇਰੀ ਫੈਮਿਲੀ 'ਚ ਕਿਸੇ ਆਪਣੇ ਆਪ ਨੂੰ ਕੁਝ ਕਰ ਲਿਆ। ਦੇਖੋ, ਮੈਂ ਵੀ ਰਹਿਣਾ ਸਮਾਜ ਵਿੱਚ, ਅਤੇ ਜੇ ਮੈਨੂੰ ਇਨਸਾਫ ਨਾ ਮਿਲੂਗਾ ਤਾਂ ਮੈਂ ਸਮਾਜ ਵਿੱਚ ਕਿੱਦਾਂ ਰਵਾਂਗੀ, ਕਿਹੜਾ ਮੂੰਹ ਦਿਖਾ ਕੇ ਰਵਾਂਗੀ, ਹੈ ਨਾ? ਅਤੇ ਜੇ ਮੈਨੂੰ ਇਨਸਾਫ ਮਿਲੂਗਾ ਤਾਂ ਮੈਂ ਫੇਰ ਹੀ ਸਮਾਜ ਵਿੱਚ ਰਹਿਣ ਵਾਲੀ ਬਣਾਂਗੀ। ਅਤੇ ਵੇਖੋ, ਮੈਨੂੰ ਜੇ ਅਗਰ ਇਨਸਾਫ ਨਹੀਂ ਮਿਲੂਗਾ ਨਾ ਤਾਂ ਮੈਂ ਆਪਣੇ ਆਪ ਨੂੰ ਕੁਝ ਕਰ ਲੈਣਾ ਜੇ, ਠੀਕ ਹੈ? ਅਤੇ ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗੀ, ਸਰਕਾਰ ਹੋਏਗੀ, ਡੀਐਸਪੀ ਸਾਹਿਬ ਹੋਏਗਾ, ਐਸਐਸਪੀ ਸਾਹਿਬ ਹੋਣਗੇ, ਉਹ ਜ਼ਿੰਮੇਵਾਰ ਹੋਣਗੇ, ਕਿਉਂਕਿ ਮੈਨੂੰ 1.5 ਮਹੀਨਾ ਹੋ ਚੱਲਾ ਜੇ ਮੈਂ ਧੱਕੇ ਧੋੜੇ ਖਾਣ ਨਹੀਂ, ਜੇ ਮੈਨੂੰ ਇਨਸਾਫ ਨਹੀਂ ਮਿਲਦਾ ਪਿਆ। ਅਤੇ ਜੇ ਮੈਨੂੰ ਇਨਸਾਫ ਨਹੀਂ ਮਿਲਦਾ ਪਿਆ ਤਾਂ ਫਿਰ ਮੈਂ ਇੱਥੇ ਰਹਿਣ ਦਾ, ਸਮਾਜ 'ਚ ਰਹਿਣ ਦਾ ਤਾਂ ਫਿਰ ਮੇਰਾ ਕੋਈ ਫਾਇਦਾ ਨਹੀਂ ਹੈਗਾ। ਅਤੇ ਮੈਂ ਸਮਾਜ 'ਚ ਇਸੇ ਕਰਕੇ ਰਹੂੰਗੀ ਜੇ ਮੈਨੂੰ ਇਨਸਾਫ ਮਿਲੂਗਾ। ਇਨਸਾਫ ਮਿਲੂਗਾ ਤਾਂ ਮੈਂ ਸਮਾਜ ਵਿੱਚ ਰਹਿਣ ਜੋਗੀ ਹਾਂ। ਮੈਂ ਅੱਖਾਂ ਨਾਲ ਦੁਨੀਆ 'ਤੇ ਸਮਾਜ ਵਿੱਚ ਰਹਿਣ ਲੱਗੀ, ਮੈਨੂੰ ਪਤਾ ਲੱਗੂਗਾ ਮੈਂ ਸਮਾਜ 'ਚ ਰਹਿਣ ਵਾਲੀ ਹਾਂ। ਜੇ ਮੈਨੂੰ ਸਮਾਜ ਵਿੱਚ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਮੈਂ ਕਿਹੜੇ ਹੱਕ ਨਾਲ ਸਮਾਜ ਵਿੱਚ ਰਵਾਂ?
ਠੀਕ ਹੈ।
ਹਾਂਜੀ, ਮਨਜੀਤ ਕੌਰ ਬੋਲ।
ਹਾਂਜੀ, ਤੇ ਲੜਕੀ ਕੀ ਲੱਗਦੀ ਕਿ ਤੁਹਾਡੀ?
ਨੂੰਹ ਮੇਰੀ।
ਹਾਂਜੀ, ਤੇ ਕੀ ਹੋਇਆ ਕਿ ਜਿਹੜਾ ਥਾਣੇ ਦੇ ਬਾਹਰ ਆ ਕੇ ਤੁਹਾਨੂੰ ਬਹਿਣਾ ਪੈ ਗਿਆ ਧੁੱਪੇ?
ਬਹੂ ਆਇਆ ਫੋਨ ਕਰਦਾ ਹੁੰਦਾ ਸੀਗਾ। ਮੈਂ ਅੱਜ ਤੋਂ 6-7 ਮਹੀਨੇ ਪਹਿਲਾਂ ਵੀ ਡੱਕ ਕੇ ਆਈ ਕਿਸੇ ਦੇ ਘਰ ਵੀ ਤੂੰ ਬਹੂ ਫੋਨ ਨਾ ਕਰਿਆ ਕਰ, ਮੇਰਾ ਮੁੰਡਾ ਕੱਬਾ ਬੜਾ ਵਾ, ਤੈਨੂੰ ਕੁਛ ਕਰ ਦੂਗਾ ਤੇ ਤੂੰ ਹਟ ਜਾ, ਹਟ ਜਾ। ਤੇ ਆਂਦਾ ਲੈ ਮੈਂ ਬਲੋਕ 'ਚ ਪਾਤੇ ਨੰਬਰ, ਮੈਂ ਹੁਣ ਇਹਨੂੰ ਨਹੀਂ ਫੋਨ ਕਰਦਾ, ਮੈਂ ਨਹੀਂ ਕਰਦਾ ਵੀ ਕੋਈ ਮਾਂ ਬਣਾਈ ਸੀ, ਉਹਦੇ ਘਰ ਮੈਂ ਗਈ, ਮੈਨੂੰ ਪਤਾ ਲੱਗਾ ਵੀ ਇਹਦਾ ਬੇਟਾ ਬਣਿਆ ਵਾ। ਮੈਂ ਉੱਥੇ ਗਈ, ਮੈਂ ਜਾ ਕੇ ਮਿੰਨਤਾਂ ਤਰਲੇ ਕੀਤੇ ਉਹ ਕੁੜੀ ਦੇ ਵੀ। ਮੈਂ ਕਿਹਾ ਵੀ ਇਹਨੂੰ ਡੱਕ, ਮੈਂ ਕਿਹਾ ਢਾਹ ਇਹਨੂੰ, ਵੀ ਮਾਵਾਂ ਦੀ ਬੱਚੇ ਮੰਨ ਜਾਂਦੇ, ਮੇਰਾ ਬੱਚਾ ਮੰਨਦਾ ਹੀ ਆ ਮੇਰੀ ਗੱਲਬਾਤ ਸਾਰੀ ਸੁਣਦਾ ਵਾ।
ਹਾਂਜੀ ਹਾਂਜੀ।
ਤੇ ਆਂਦੀ ਕੋਈ ਗੱਲ ਨਹੀਂ, ਗਾਂਹ ਤੋਂ ਨਹੀਂ ਤੈਨੂੰ ਫੋਨ ਕਰਦਾ, ਨਹੀਂ ਕਰਦਾ। ਉਹ ਫੇਰ ਹੁਣ 7-8 ਮਹੀਨਿਆਂ ਬਾਅਦ ਉਹਨੇ ਹੱਦੋਂ ਵੱਧ ਕੇ ਹੀ ਤੰਗ ਸਾਨੂੰ ਕਰ ਦਿੱਤਾ ਵਗਾ। ਤੇ ਮੈਂ ਬੜੇ ਫੇਰ ਤਰਲੇ ਲਏ, ਦੋ ਫੋਨ ਆਏ ਆ, ਤੜਕੇ ਮੈਂ ਉੱਠੀ ਆ, ਦੋ ਫੋਨ ਆਏ, ਇੱਕ ਵਾਰੀ ਤੇ ਕੂਇਆ ਨਹੀਂ, ਦੂਜੀ ਵਾਰੀ ਕੂਇਆ ਵਾ। ਮੈਨੂੰ ਇੰਨਾ ਮਾੜਾ ਚੰਗਾ ਬੋਲਿਆ ਵਾ, ਗਾਲਾਂ ਦਿੰਦਾ ਰਿਹਾ ਗਾੜੀਆਂ, ਮੈਂ ਵੀ ਧਮਕੀਆਂ ਦਿੱਤੀਆਂ। ਮੈਂ ਕਿਹਾ ਮੈਂ ਇੱਥੇ ਆ ਗਈ ਜਿੱਥੇ ਵੀ ਆ ਤੂੰ, ਮੈਂ ਤੇਰੇ ਜੁੰਡੇ ਧੂ ਧੂ ਮਾਰਨਾ ਈ। ਮੇਰੀ ਨੂੰਹ ਨੂੰ ਅੱਗੇ ਤੋਂ ਫੋਨ ਕੀਤਾ, ਮੇਰੀ ਅਮਨ ਨਾਲ ਗੱਲ ਕਰਾ। ਮੈਂ ਕਿਹਾ ਕਿਸੇ ਅਮਨ ਨਾਲ ਨਹੀਂ ਮੈਂ ਕਰਾਉਣੀ, ਮੇਰੀ ਨੂੰਹ ਧੀ ਆ, ਮੈਂ ਨਹੀਂ ਕਰਾਉਣੀ। ਮੈਂ ਕਿਹਾ ਗੱਲ, ਤੂੰ ਕੌਣ ਹੋਵੇਂ? ਮੈਂ ਕਿਹਾ ਮੇਰੀ ਨੂੰਹ ਨਾਲ ਗੱਲ ਕਰਨ ਵਾਲਾ। ਉਹ ਹੁਣ ਇੱਥੇ ਪੁਲਿਸ ਵਾਲਿਆਂ ਦੇ ਪੇਸ਼ ਕਰਨ ਡਿਆ, ਆਪਣੀਆਂ ਨਹੀਂ ਗੱਲਾਂ ਪੇਸ਼ ਕਰਦਾ ਇੱਥੇ। ਮੇਰੀ ਗੱਲ ਦੱਸਣ ਡਿਆ, ਮੇਰੀ ਨੂੰਹ ਆ, ਮੈਂ ਲੋਕਾਂ ਨੂੰ ਫੋਨ ਕਰਵਾਉਣੀ ਆ, ਕੋਈ ਫੋਨ ਕਰੇ ਮੇਰੀ ਨੂੰਹ ਧੀ ਨੂੰ ਮੈਂ ਕਰਨ ਦਿੰਦੀ ਆ।
ਹੁਣ ਤੁਸੀਂ ਮੰਗ ਕੀ ਕਰਦੇ ਜੀ?
ਮੰਗ ਕਰਦੇ ਬਹੂ ਇੱਥੇ ਸਾਡੇ ਹੁੰਦਿਆਂ ਨੂੰ ਫੜ ਕੇ ਲਿਆਉਣ ਤੇ ਸਾਡੇ ਹੁੰਦਿਆਂ ਨੂੰ ਪਟਾ ਫਿਰੇ ਤੇ ਅਸੀਂ ਫੇਰ ਖੁਸ਼ ਆ।
ਠੀਕ।
ਜੇ ਅਸੀਂ ਘਰੋਂ ਆਇਆ, ਉਹਦਾ ਪਿਓ ਫੜਾਤਾ ਵਾ, ਇਹਨਾਂ ਉਹ ਵੀ ਛੱਡ ਦਿੱਤਾ ਵਾ।
ਠੀਕ।
ਇੰਨਾ ਸਾਨੂੰ ਤੰਗ ਕਰਨ ਡੇ ਬਹੁਤ ਜ਼ਿਆਦਾ। ਮੇਰਾ ਮੁੰਡਾ ਇਹੋ ਹੀ ਆਂਦਾ, ਮੈਂ ਮਰ ਜਾਣਾ, ਮੈਂ ਮਰ ਜਾਣਾ, ਮੇਰੀ ਬੜੀ ਬੇਇੱਜ਼ਤੀ ਹੋਣ ਡਈ। ਅਸੀਂ ਬਹੁ ਰੋਜ਼ ਦਾ ਸਾਡਾ 500-700 ਰੁਪਈਆ ਦੋਵਾਂ ਜੀਆਂ ਦਾ ਖਰਚਾ ਦਵਾਈ ਦਾ ਹੀ, ਤੇ ਸਾਡਾ ਕੌਣ ਇਲਾਜ ਕਰਾਊਗਾ?
ਠੀਕ ਠੀਕ ਆ ਆਂਟੀ।
ਅਸੀਂ ਤਾਂ ਦੁਖੀ ਹੋ ਗਏ ਵਾਂ ਇਸ ਗੱਲ ਦੇ ਹੱਥੋਂ। 1.5 ਸਾਲ ਹੋ, 1.5 ਮਹੀਨਾ ਹੋ ਗਿਆ ਸਾਨੂੰ। ਸਾਡਾ ਕੌਣ ਇਲਾਜ ਕਰਾਵੇ, ਸਾਨੂੰ ਕੌਣ ਵੇਖਭਾਲ ਕਰੇ? ਜੇ ਸਾਡਾ ਮੁੰਡਾ ਮਰ ਗਿਆ, ਉਹਨੇ ਤਾਂ ਕੁਝ ਖਾ ਕੇ ਮਰ ਜੂ, ਅਸੀਂ ਉਤਰਾ ਹੀ ਮਗਰ ਰੁਲ ਕੇ ਮਰ ਗਏ ਆ।
ਠੀਕ ਠੀਕ ਆ।
ਅਸੀਂ ਨਹੀਂ ਕਹਿੰਦੇ, ਸਾਡੇ ਕੋਲ ਨਹੀਂ ਪੈਸਾ ਧੇਲਾ ਹੈਗਾ ਇਹਨਾਂ ਨੂੰ ਵੱਢੀਆਂ ਦੇਣ ਲਈ, ਤੇ ਅਸੀਂ ਤਾਂ ਇਸ ਤਰ੍ਹਾਂ ਭੈਣ ਭਰਾਵਾਂ ਦੇ ਰਾਹੀਂ ਆ ਇਹਨਾਂ ਨਾਲ ਨਿਬੜ ਸਕਦੇ।
ਮੇਰਾ ਨਾਮ ਬਾਬਾ ਸੰਨੀ ਨਾਥ ਜੀ। ਅੱਜ ਜੰਡਿਆਲੇ ਥਾਣੇ ਦਾ ਘਿਰਾਓ ਕੀਤਾ ਗਿਆ ਜੀ, ਜੋ ਸਾਡੀ ਭੈਣ ਦੇ ਨਾਲ ਬਹੁਤ ਹੀ ਧੱਕਾ ਹੋਇਆ। ਪੁਲਿਸ ਨੇ ਪਰਚਾ ਕਰਨ ਤੋਂ ਬਾਅਦ ਵੀ ਅਰੈਸਟ ਨਹੀਂ ਪਾਈ ਗਈ। ਅੱਜ ਮਜਬੂਰਨ ਇੱਥੇ ਸਾਨੂੰ ਧਰਨਾ ਦੇਣਾ ਪਿਆ। ਪਤਾ ਨਹੀਂ ਡਿਪਟੀ ਸਾਹਿਬ ਦੇ ਉੱਤੇ ਇਹੋ ਜਿਹਾ ਕਿਹੜਾ ਪ੍ਰੈਸ਼ਰ ਜਾਂ ਡਿਪਟੀ ਸਾਹਿਬ ਦੇ ਉੱਤੇ ਇਹੋ ਜਿਹੀ ਕਿਹੜਾ ਗ੍ਰਨੇਡ ਰੱਖਤਾ ਜਿਹੜਾ ਡਿਪਟੀ ਸਾਹਿਬ ਨੂੰ ਅਰੈਸਟ ਨਹੀਂ ਪਾਉਣ ਦੇ। ਇਹੋ ਜਿਹੀ ਕਿਹੜੀ ਟੋਪ ਰੱਖੀ ਉਹਨੇ, ਡਿਪਟੀ ਸਾਹਿਬ ਸਾਨੂੰ ਦੱਸੇ। ਇਹੋ ਜਿਹੇ ਡਿਪਟੀ ਸਾਹਿਬ ਨੂੰ ਕਾਹਦਾ ਡਰ ਉਹਨਾਂ ਦਾ ਜਿਹੜਾ ਹਜੇ ਤੱਕ ਉਹਨੂੰ ਅਰੈਸਟ ਨਹੀਂ ਪਾਈ ਜਾਂਦੀ? ਪਹਿਲਾਂ ਤਾਂ ਸਾਨੂੰ ਡਿਪਟੀ ਸਾਹਿਬ ਇਹ ਦੱਸਣ ਵੀ ਇਹੋ ਜਿਹਾ ਕੀ ਹੋ ਗਿਆ ਡਿਪਟੀ ਸਾਹਿਬ ਦੇ ਵੀ ਜਿਹੜਾ ਗ੍ਰਨੇਡ ਰੱਖਤਾ ਡਿਪਟੀ ਸਾਹਿਬ ਅਰੈਸਟ ਪਾਉਣ ਦੇ, ਕਿ ਜੇ ਪੁਲਿਸ ਚਾਹਵੇ ਕਿੱਥੋਂ ਨਹੀਂ ਬੰਦਾ ਲੱਭ ਸਕਦੀ? ਪੁਲਿਸ ਚਾਹਵੇ ਤਾਂ ਬੰਦਾ ਪਤਾਲ ਚੋਂ ਲੱਭ ਲੇ। ਇਹਨਾਂ ਦੀ ਜਾਣ ਕੇ ਉਹਨੂੰ ਅਰੈਸਟ ਨਹੀਂ ਪਾਉਣ ਦੇ। ਅਸੀਂ ਇਹੋ ਹੀ ਕਵਾਂਗੇ ਜੀ ਜਲਦ ਤੋਂ ਜਲਦ ਅਰੈਸਟ ਪਾਈ ਜਾਵੇ, ਨਹੀਂ ਤਾਂ ਫਿਰ ਉੱਥੇ ਰੋਡ 'ਤੇ ਬੈਠਾਂਗੇ। ਹੋਰ ਵੀ ਸਾਡੀਆਂ ਸੰਗਤਾਂ ਆ ਰਹੀਆਂ ਜੇ, ਫਿਰ ਰੋਡ ਬੰਦ ਕਰਾਂਗੇ।
ਅੱਜ ਅਸੀਂ ਥਾਣਾ ਜੰਡਿਆਲਾ ਦਾ ਘਿਰਾਵ ਕੀਤਾ ਵਾ, ਕਿਉਂਕਿ ਮਿਤੀ 6 ਮਈ ਨੂੰ ਜਿਹੜਾ ਕਿ ਸਾਡੇ ਵੱਲੋਂ ਆਈਜੀ ਬਾਰਡਰ ਰੇਂਜ ਦਾ ਜਿਹੜਾ ਘਿਰਾਵ ਕੀਤਾ ਜਾਣਾ ਸੀਗਾ ਔਰ ਐਸਐਸਪੀ ਸਾਹਿਬ ਦੇ ਆਸ਼ਵਾਸਨ ਤੇ ਜਿਹੜਾ ਕਿ ਧਰਨਾ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਸੀਗਾ, ਪਰ ਅਫਸਰਾਂ ਦੇ ਹੁਕਮਾਂ ਦੇ ਬਾਵਜੂਦ ਵੀ ਡੀਐਸਪੀ ਜੰਡਿਆਲਾ ਵੱਲੋਂ ਪ੍ਰੂਫ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਦੋਸ਼ੀ ਨੂੰ ਜਿਹੜਾ ਪੂਰਾ ਕਿ ਪ੍ਰੋਟੈਕਟ ਕੀਤਾ ਜਾ ਰਿਹਾ ਵਾ, ਸ਼ੁਰੂ ਤੋਂ ਲੈ ਕੇ ਪਰਚੇ ਤੋਂ ਬਾਅਦ ਤੱਕ ਜਿਹੜੀਆਂ ਕਿ ਪਰਚਾ ਵੀ ਕੀਤਾ ਗਿਆ ਵਾ ਔਰ ਉਹ ਵੀ ਜਿਹੜਾ ਕਿ ਮਾਮੂਲੀ ਧਾਰਾਵਾਂ ਜੀਆਂ ਲਾ ਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਵਾ ਔਰ ਐਵੀਡੈਂਸ ਵੀ ਦਿੱਤੇ ਗਏ ਸੀ ਕਿ ਕੁੜੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਹ 'ਤੇ ਐਸਿਡ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਮੁੰਡੇ ਨੇ ਫਰਨੈਲ ਪੀ ਕੇ ਕੁੜੀ ਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਕਿ ਆਪਣੀ ਵਿਆਹਤਾ ਜ਼ਿੰਦਗੀ ਨੂੰ ਛੱਡ ਕੇ ਮੇਰੇ ਨਾਲ ਆ, ਔਰ ਲਗਾਤਾਰ ਉਹਦੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵਾ ਰਾਜੀਨਾਮੇ ਵੱਲੋਂ ਔਰ ਧਮਕਾਇਆ ਜਾ ਰਿਹਾ ਵਾ ਔਰ ਬਾਰ-ਬਾਰ ਡੀਐਸਪੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਪਏ ਆ ਔਰ ਅਨੁਪਮਾ ਮੈਡਮ ਜਿਹੜੇ ਆ ਉਹ ਬਿਲਕੁਲ ਨਹੀਂ ਫੋਨ ਚੁੱਕਦੇ, ਜਿਹੜੇ ਸਾਈਬਰ ਸੈੱਲ ਦੇ ਇੰਚਾਰਜ ਨੇ। ਔਰ ਅੱਜ ਅਸੀਂ ਕਿਉਂਕਿ ਜੇ ਡੀਐਸਪੀ ਸਾਹਿਬ ਨੇ ਆਪਣੇ ਸੀਨੀਅਰ ਅਫਸਰਾਂ ਦੀ ਨਹੀਂ ਮੰਨੀ ਤੇ ਫਿਰ ਸਾਨੂੰ ਨਹੀਂ ਪਤਾ ਕਿ ਕੀ ਪ੍ਰੈਸ਼ਰ ਹੇਠ ਜਿਹੜੇ ਡਿਪਟੀ ਸਾਹਿਬ ਜਿਹੜੇ ਕੰਮ ਕਰਦੇ ਪਏ ਆ। ਅੱਜ ਅਸੀਂ ਇੱਥੇ ਬੈਠੇ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਬੈਠੇ ਆ। ਜੋ ਵੀ ਇਹ 'ਚ ਵਾਧਾ ਘਾਟਾ ਹੁੰਦਾ ਵਾ ਉਹਦੇ ਜ਼ਿੰਮੇਵਾਰ ਜਿਹੜਾ ਵਾ ਡੀਐਸਪੀ ਸਾਹਿਬ ਹੋਣਗੇ। ਦੇਖੋ ਭਾਜੀ, 23 ਤਰੀਕ ਤੋਂ ਲੈ ਕੇ ਅੱਜ 14 ਤਰੀਕ ਹੋ ਗਈ ਆ, ਪੁਲਿਸ ਨੇ ਹਜੇ ਤੱਕ ਬੰਦਾ ਅਰੈਸਟ ਨਹੀਂ ਕੀਤਾ। ਢਿੱਲ ਦਾ ਕਾਰਨ ਕੋਈ ਨਾ ਕੋਈ ਤਾਂ ਹੈਗਾ ਇਹਦੇ ਵਿੱਚ, ਜਦ ਪੋਲੀਟੀਕਲ ਪ੍ਰੈਸ਼ਰ ਹੈਗਾ ਵਾ, ਜਦ ਪੁਲਿਸ ਨੇ ਲੈਣ ਦੇਣ ਕੀਤਾ ਹੋਇਆ ਵਾ, ਕਿਉਂਕਿ ਬਗੈਰ ਇਹਨਾਂ ਚੀਜ਼ਾਂ ਤੋਂ ਜਿਹੜੀ ਕਾਰਵਾਈ ਇਹ ਰੁਕਣੀ ਸੰਭਵ ਨਹੀਂ ਹੈਗੀ, ਕਿਉਂਕਿ ਲਗਾਤਾਰ ਮੁੰਡਾ ਹਜੇ ਉਹਦੇ ਵੇਖੋ ਕਿੰਨੇ ਸ਼ੋਅ ਖੁੱਲ ਗਏ ਆ, ਉਹ ਲਗਾਤਾਰ ਹੀ ਫੋਟੋਆਂ ਅਪਲੋਡ ਕਰੀ ਜਾ ਰਿਹਾ। ਪਿੱਛੇ ਜਲੰਧਰ ਦੀ ਵੀ ਨਿਊਜ਼ ਆ ਕਿ ਵੀ ਉੱਥੇ ਵੀ ਇੱਕ ਸਿਰਫਰੇ ਆਸ਼ਿਕ ਨੇ ਇੱਕ ਕੁੜੀ ਦਾ ਜਿਹੜਾ ਘਰ ਖਰਾਬ ਕਰ ਦਿੱਤਾ ਸੀਗਾ ਔਰ ਪ੍ਰਸ਼ਾਸਨ ਦੀ ਐਸੀ ਅਣਗਹਿਲੀ ਕਰਕੇ ਕਈਆਂ ਦੇ ਜਿਹੜੇ ਘਰ ਤਬਾਹ ਹੋਏ ਆ ਤੇ ਕਈਆਂ ਦੇ ਹੋ ਵੀ ਜਾਣੇ ਆ। ਔਰ ਜਦੋਂ ਇਹੋ ਜਿਹੀ ਕਾਰਵਾਈ ਨਹੀਂ ਹੋਈ, ਨੈਚੁਰਲੀ ਜਿਹੜਾ ਵਾ ਕਿ ਇੱਕ ਜਿਹੜਾ ਕ੍ਰਿਮੀਨਲ ਮਾਈਂਡਡ ਜਿਹੜਾ ਬੰਦਾ ਵਾ, ਉਹਨੂੰ ਜਿਹੜੀ ਇੱਕ ਸ਼ਹਿ ਮਿਲਦੀ ਆ ਕਿ ਵੀ ਪ੍ਰਸ਼ਾਸਨ ਤੇ ਮੇਰੀ ਜੇਬ ਦੇ ਵਿੱਚ ਹੈਗਾ ਵਾ, ਮੈਂ ਥੋੜ੍ਹੀ ਉਹਨਾਂ ਦੀ ਜੇਬ ਗਰਮ ਕਰਾਂਗਾ ਤੇ ਮੈਂ ਜੋ ਮਰਜ਼ੀ ਕਰੀ ਜਾਵਾਂ। ਸੋ ਇਸ ਕਰਕੇ ਜਿਹੜਾ ਗਰੀਬ ਬੰਦਾ ਵਾ, ਜਿਹੜਾ ਗਰੀਬ ਇਨਸਾਨ ਆ, ਜਿਹੜੇ ਦਿਹਾੜੀ ਦੱਪੇਦਾਰ ਲੋਕ ਆ, ਆਹ ਦੇਖੋ ਅੱਜ ਵਿਚਾਰੇ ਸੜਕਾਂ 'ਤੇ ਬੈਠੇ ਹੋਏ ਆ, ਇਹ ਇਹਨਾਂ ਨੂੰ ਨਿਆਂ ਕੌਣ ਦੇਗਾ? ਜੇ ਇਹਨਾਂ ਕੋਲ ਆਉਣਾ ਵਾ, ਜੇ ਇਹਨਾਂ ਨੇ ਨਹੀਂ ਨਿਆਂ ਦੇਣਾ ਤਾਂ ਫਿਰ ਆ ਜਾ ਕੇ ਫਿਰ ਬੰਦੇ ਨੇ ਸੜਕਾਂ 'ਤੇ ਰੁਲਣਾ ਵਾ।
ਠੀਕ।